ਹੈ ਜੀ।
ਰਾਮਪਾਲ ਨਾਮ ਹੈ ਜੀ, ਪਿੰਡ ਮੇਘਪੁਰਾ ਜੀ, ਵਾਰਡ ਨੰਬਰ ਚਾਰ ਹੈ ਜੀ। ਅਸੀਂ ਦੋ ਮਹੀਨੇ ਤੋਂ ਇਹ ਪੈਪ ਟੁੱਟਿਆ ਹੋਇਆ, ਕੋਈ ਇਹਦੀ ਸੁਣਾਈ ਸਰਕਾਰ ਨਹੀਂ ਕਰ ਰਹੀ, ਨਾ ਵਾਟਰ ਸਪਲਾਈ ਦੇ ਬੰਦੇ ਕਰ ਰਹੇ ਨੇ, ਨਾ ਸਾਡਾ ਸਰਪੰਚ ਸੁਣਾਈ ਕਰ ਰਿਹਾ ਹੈ। ਤੇ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਇਹ ਪੈਪ ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ ਤੇ ਲੋਕਾਂ ਨੂੰ ਪਾਣੀ ਪੀਣ ਦੀ ਸਮੱਸਿਆ, ਗੰਦਾ ਹੀ ਪਾਣੀ ਪੀ ਰਿਹਾ, ਜਿਹੜਾ ਪਾਣੀ ਮਾੜਾ ਮੋਟਾ ਆਉਂਦਾ ਨਾ ਜੀ, ਉਹ ਗੰਦਾ ਹੀ ਪਾਣੀ ਹੈ ਇੱਥੋਂ ਜਾ ਰਿਹਾ ਜਿਹੜਾ ਜੀ, ਗੰਦਾ ਹੀ ਪਾਣੀ ਪੀਣ ਨੂੰ ਮਿਲਦਾ ਜੀ।
ਗੰਦਾ ਪਾਣੀ ਪੀਣਾ ਮਜਬੂਰ ਹੈ। ਗੰਦਾ ਪਾਣੀ ਪੀਓਗੇ ਬਿਮਾਰੀ ਲੱਗੂਗੀ।
ਹਾਂਜੀ, ਬਿਮਾਰੀ ਲੱਗਣੀ ਹੈ ਜੀ। ਤੇ ਇਹਨੂੰ ਕੋਈ ਠੀਕ ਨਹੀਂ ਕਰ ਰਿਹਾ, ਨਾ ਕੋਈ ਵਾਟਰ ਸਪਲਾਈ ਮਹਿਕਮਾ ਠੀਕ ਕਰ ਰਿਹਾ, ਨਾ ਸਰਕਾਰੀ ਮੁਲਾਜ਼ਮ ਠੀਕ ਕਰ ਰਿਹਾ। ਤੇ ਅਸੀਂ ਕਹਿ ਕਹਿ ਕੇ ਥੱਕ ਗਏ।
ਜਾਂ ਤੁਸੀਂ ਉਹਨਾਂ ਨੂੰ ਬੋਲਦੇ ਫਿਰ ਕੀ ਕਹਿੰਦੇ ਆ ਉਹ?
ਉਹ ਕਹਿੰਦੇ ਸਰਕਾਰ ਦੇ ਅੱਗੇ ਅਪੀਲ ਕਰੋ ਜੀ, ਵੀ ਸਾਡੇ ਕੋਲ ਕੋਈ ਉਹ ਪੈਪ ਕਰਨ ਵਾਸਤੇ ਨਾ ਸਾਡੇ ਕੋਲ ਮਟੀਰੀਅਲ, ਨਾ ਸਾਡੇ ਕੋਲ ਕੁਛ ਹੈ।
ਇਹ ਸ਼ਬਦ ਕਿਹਨੇ ਬੋਲੇ ਆ ਜੀ?
ਇਹ ਜਿਹੜਾ ਪੈਪ ਫਿਟਰ ਹੈ ਜੀ ਇੱਥੇ ਦਾ, ਅਮਰਜੀਤ ਸਿੰਘ ਜੀ।
ਕੀ ਨਾਮ ਹੈ? ਠੀਕ ਹੈ। ਇੱਕ ਬੰਦਾ ਹੱਲ ਕਰਾ ਸਕਦਾ ਜੀ, ਇੱਕ ਬੰਦਾ ਹੱਲ ਕਰਾ ਸਕਦਾ।
ਉਹ ਬੰਦਾ ਨਹੀਂ ਕਰਾਂਦਾ ਜੀ।
ਪੂਰਾ ਨਾਮ ਬੋਲਿਓ ਭਾਜੀ।
ਅਮਰਜੀਤ ਹੈ ਜੀ।
ਅਮਰਜੀਤ ਜੀ, ਪਾਣੀ ਦੀ ਪਿੰਡ 'ਚ ਸਮੱਸਿਆ ਹੈ, ਤੁਸੀਂ ਇੱਥੇ ਡਿਊਟੀ ਹੈ ਤੁਹਾਡੀ ਲੱਗੀ ਹੋਈ, ਪਰੇਸ਼ਾਨੀ ਕਿਉਂ ਆ ਰਹੀ ਹੈ ਜੀ?
ਹਾਂਜੀ।
ਮਾੜੀ ਜਿਹੀ ਜਾਣਕਾਰੀ ਦੇ ਦਿਓ।
ਲਾਈਨ ਸੀਗੀ ਲੀਕ ਨਾ, ਪਾਣੀ ਦੀ ਲਾਈਨ ਠੀਕ ਕਰਦੇ ਪਏ ਸੀਗੇ, ਉਹਦੇ ਕਰਕੇ ਹੈ, ਹੋਰ ਤਾਂ ਕੋਈ ਪ੍ਰੋਬਲਮ ਨਹੀਂ ਹੈ ਪਾਣੀ ਦੀ। ਵੈਸੇ ਸਹੀ ਟਾਈਮ ਤੇ ਛੱਡਦੇ ਪਾਣੀ, ਤਿੰਨ ਵਜੇ ਅ, ਦੁਪਹਿਰ ਨੂੰ ਛੱਡਦੇ, ਤਿੰਨ ਤੋਂ ਸੱਤ ਵਜੇ ਦਾ ਟਾਈਮ ਹੈ।
ਹੂੰ।
ਵੈਸੇ ਸੱਤ ਕਰੈਕਟ ਸੱਤ ਵਜੇ ਬੰਦ ਹੁੰਦੀ ਜੀ।
ਅੱਜ ਲੇਟ ਹੈ ਤੁਸੀਂ ਭਾਜੀ ਫਿਰ?
ਅੱਜ ਉਹ ਲਾਈਨ ਲੀਕ ਹੈ ਜੀ, ਉਹ ਹੁਣੇ ਹਟੇ ਰਿਪੇਅਰ ਕਰਕੇ ਨਾ ਜੀ।
ਅੱਛਾ, ਬਾਕੀ ਰਿਪੇਅਰ ਹੋ ਗਈ ਜੀ?
ਹਾਂਜੀ, ਬਾਕੀ ਹੈਗੀ ਇੱਕ ਦੋ ਲੀਕਜਾਂ ਹੈਗੀਆਂ। ਆਹ
ਕਦੋਂ ਤੋਂ ਆ ਰਹੀ ਭਾਜੀ ਸਮੱਸਿਆ ਇਹ?
ਸਮੱਸਿਆ ਤਾਂ ਉਹ ਜਰਾ ਬੰਦੇ ਨਹੀਂ ਨਾ ਹੈਗੇ ਜੀ, ਬੰਦੇ ਘੱਟ ਘੱਟ ਹੋਣ ਕਰਕੇ ਕੰਟਰੈਕਟਰ ਵਾਲਿਆਂ ਨੂੰ ਦਿੱਤਾ ਵਾ ਠੇਕਾ ਜੀ, ਕੰਟਰੈਕਟਰ ਨੂੰ ਦਿੱਤਾ ਵਾ ਠੇਕਾ ਨਾ ਜੀ।
ਪਿੰਡ ਵਾਸੀ ਕਹਿੰਦੇ ਜੀ ਡੇਢ ਮਹੀਨੇ ਤੋਂ ਸਾਨੂੰ ਪੀਣ ਵਾਲਾ ਪਾਣੀ ਨਹੀਂ ਆ ਰਿਹਾ ਜੀ, ਉਹਦੇ ਕੋਲ ਖੱਡਾ ਉਹ ਵੀ ਲੀਕੇਜ ਦੇਖੋ ਕਿੰਨੀ ਹੈ ਜੀ।
ਉਹ ਲੀਕੇਜ ਹੈਗੀ ਜੀ, ਉਹ ਦੱਸਦੇ ਵੀ ਜੀ, ਜੇਈ ਸਾਹਿਬ ਦੇ ਨੌਲੇਜ ਵਿੱਚ ਹੈ ਜੀ।
ਜੀ ਸਾਹਿਬ ਦੀ ਨੌਲੇਜ ਹੈ ਜੀ? ਕੀ ਕਹਿੰਦੇ ਜੀ ਸਾਹਿਬ ਫਿਰ ਉਹਨੂੰ?
ਹਾਂਜੀ ਹਾਂਜੀ ਸਰ। ਕਰਾ ਦੇਣੀ, ਕਹਿੰਦੇ ਕੰਟਰੈਕਟਰ ਨੇ ਆਉਣਾ ਜੀ, ਉਹਨਾਂ ਨੇ ਕਰਨੀ ਠੀਕ।
ਕਦੋਂ ਤੱਕ ਹੋਈ, ਕੋਈ ਆਸ਼ਵਾਸਨ ਦਿੰਦੇ ਹੋ ਜੀ ਪਿੰਡ ਵਾਸੀਆਂ ਨੂੰ?
ਅਸੀਂ ਤਾਂ ਹੁਣ ਰੋਜ਼ ਹੀ ਕਹਿ ਦਿੰਦੇ ਜੀ ਵੀ ਹੋ ਜੂਗੀ ਜੀ, ਪਰ ਅਹ, ਠੇਕੇਦਾਰ ਕਹਿੰਦਾ ਵੀ ਬੰਦੇ ਗਏ ਹੋਏ ਆ ਜੀ, ਉਹਨਾਂ ਨੇ ਆਉਣਾ ਫਿਰ ਕਰ, ਇੱਕ ਦੋ ਦਿਨ ਤੱਕ ਹੋ ਜੂਗੀ।
ਠੀਕ ਹੈ ਜੀ, ਧੰਨਵਾਦ।
ਬਿਲਕੁਲ, ਇੱਕ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਜਿਵੇਂ ਹੀ ਪਾਣੀ ਦੀ ਸਪਲਾਈ ਸ਼ੁਰੂ ਕੀਤੀ ਹੈ, ਉਸ ਤੋਂ ਬਾਅਦ ਲੀਕੇਜ ਤੁਸੀਂ ਵੇਖ ਸਕਦੇ ਹੋ। ਚਾਹੇ ਹਨੇਰਾ ਹੋ ਗਿਆ ਹੈ, ਪਰ ਲੀਕੇਜ ਤੁਸੀਂ ਸਾਫ਼-ਸਾਫ਼ ਵੇਖ ਸਕਦੇ ਹੋ। ਜੇਕਰ ਇੰਨਾ ਪਾਣੀ ਇਸ ਗਲੀ ਦੇ ਵਿੱਚ ਲੀਕ ਕਰੇਗਾ ਤਾਂ ਘਰਾਂ ਦੇ ਵਿੱਚ ਪਾਣੀ ਕਿਵੇਂ ਪਹੁੰਚੇਗਾ? ਇੱਕ ਵੱਡਾ ਸਵਾਲ ਜ਼ਰੂਰ ਹੈ, ਪਰੇਸ਼ਾਨੀ ਦਾ ਸਬਬ ਜ਼ਰੂਰ ਹੈ, ਪਰ ਜੋ ਜਵਾਬ ਦਿੱਤਾ ਗਿਆ ਹੈ ਉਹ ਹੋਰ ਵੀ ਮਜ਼ੇਦਾਰ ਹੈ ਕਿ ਉਹਨਾਂ ਕੋਲ ਮੈਨ ਪਾਵਰ ਨਹੀਂ ਹੈ। ਬਿੱਲ ਲੈਣ ਦਾ ਡਿਪਾਰਟਮੈਂਟ ਨੂੰ ਜ਼ਰੂਰ ਪਤਾ ਹੈ, ਪਰ ਰਿਪੇਅਰ ਡੇਢ ਮਹੀਨੇ ਤੋਂ ਕਰਨਾ ਸ਼ਾਇਦ ਡਿਪਾਰਟਮੈਂਟ ਭੁੱਲ ਜਾਂਦਾ ਹੈ। ਪੈਸੇ ਇਕੱਠਾ ਕਰਨਾ ਮੋਟਿਵ ਹੋ ਸਕਦਾ ਹੈ। ਲੋਕਾਂ ਨੂੰ ਗੰਦਾ ਪਾਣੀ ਪਿਲਾਇਆ ਜਾ ਰਿਹਾ ਹੈ, ਲੋਕ ਬਿਮਾਰ ਹੋ ਗਏ ਤਾਂ ਇਸ ਦੀ ਜਵਾਬਦਾਰੀ ਕਿਸ ਦੀ ਹੋਏਗੀ? ਵੱਡੇ ਸਵਾਲ ਜ਼ਰੂਰ ਇੱਥੇ ਖੜੇ ਹੁੰਦੇ ਨੇ।
ਸਾਹਮਣੇ ਪੁਆਇੰਟ ਬਣਾਇਆ ਗਿਆ ਹੈ ਜਿੱਥੋਂ ਪਾਣੀ ਦੀ ਸਪਲਾਈ ਦਿੰਦੇ ਨੇ। ਜਿਵੇਂ ਹੀ ਔਨ ਕਰਦੇ ਨੇ, ਉਸ ਤਰ੍ਹਾਂ ਪਾਣੀ ਦੀ ਲੀਕੇਜ ਸ਼ੁਰੂ ਹੋ ਜਾਂਦੀ ਹੈ। ਪਾਣੀ ਅਕਸਰ ਤਿੰਨ ਵਜੇ ਛੱਡਿਆ ਜਾਂਦਾ ਹੈ, ਪਰ ਅੱਜ ਪਾਣੀ ਲਗਭਗ ਛੇ ਸਾਢੇ ਛੇ ਦਾ ਟਾਈਮ ਹੋ ਚੱਲਿਆ ਹੈ, ਅੱਜ ਪਾਣੀ ਛੱਡਿਆ ਗਿਆ ਹੈ। ਦੱਸਿਆ ਗਿਆ ਕਿ ਰਿਪੇਅਰ ਕੀਤੀ ਜਾ ਰਹੀ ਸੀ ਪਾਈਪਲਾਈਨ ਦੀ, ਉਸ ਦੇ ਚੱਲਦੇ ਹੋਏ ਅੱਜ ਪਾਣੀ ਦੇ ਵਿੱਚ ਦੇਰੀ ਹੋਈ ਹੈ, ਪਰ ਜ਼ਿਆਦਾਤਰ ਪਾਣੀ ਇਸ ਤਰ੍ਹਾਂ ਲੀਕ ਕਰਦਾ ਹੋਇਆ ਵਿਖਾਈ ਦੇ ਰਿਹਾ ਹੈ। ਸਾਰੀ ਅਪਡੇਟ ਤੁਹਾਨੂੰ ਦਿਖਾਵਾਂਗੇ, ਜੁੜੇ ਰਹਿਣਾ ਸਾਡੇ ਨਾਲ। ਧੰਨਵਾਦ।
ਮੇਰਾ ਨਾਮ ਸੰਤੋਸ਼ ਦੇਵੀ ਹੈ, ਮੇਘਪੁਰ ਮੇਰਾ ਪਿੰਡ ਹੈਗਾ। ਪਾਣੀ ਦੀ ਸਾਨੂੰ ਬਹੁਤ ਪਰੇਸ਼ਾਨੀ ਹੈਗੀ। ਡੇਢ ਮਹੀਨਾ ਹੋ ਗਿਆ ਸਾਨੂੰ ਪਾਣੀ ਨਹੀਂ ਆਉਂਦਾ, ਪੀਣ ਵਾਲਾ ਪਾਣੀ ਵੀ ਨਹੀਂ ਆਉਂਦਾ। ਆਂਢ ਗੁਆਂਢ ਤੇ ਪਾਣੀ ਭਰਿਆ ਤੇ ਸਮਾਧੀ ਤੇ ਪਾਣੀ ਲੈ ਰਹੇ ਆ। ਹੈਂ, ਸਾਨੂੰ ਪਾਣੀ ਨਹੀਂ। <coughs> ਜਾਂ ਅਸੀਂ ਅਮਰਜੀਤ ਨੂੰ ਕਹਿੰਦੇ, ਉਹ ਕਹਿੰਦੇ ਜੇਈ ਨੂੰ ਫੋਨ ਕਰੋ ਤੁਸੀਂ। ਮੈਂ ਜੇਈ ਦਾ ਨੰਬਰ ਦਿੰਦਾ, ਜੇਈ ਨੂੰ ਫੋਨ ਕਰੋ। ਮੈਂ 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 ਨਹੀਂ ਠੀਕ ਕਰਨਾ, ਮੇਰੇ ਕੋਲ ਬੰਦੇ ਨਹੀਂ ਹੈ, ਮੈਂ ਨਹੀਂ ਕਰ ਸਕਦਾ ਠੀਕ, ਮੈਂ ਕਿਉਂ ਇਹਦਾ ਕੰਮ ਹੈ, ਉੱਥੇ ਐਪਲੀਕੇਸ਼ਨ ਦਿਓ। ਤਾਂ ਅਹ, ਮੈਂ ਫਿਰ ਮੈਂ ਅੱਜ ਫੋਨ ਕੀਤਾ ਵੀ ਆਏ ਨਹੀਂ ਬੰਦੇ, ਕਹਿੰਦਾ ਮੈਂ ਕਿ ਮੇਰੇ ਕੋਲ ਬੰਦੇ ਨਹੀਂ ਹੈਗੇ, ਪਤਾ ਨਹੀਂ ਕਦੋਂ ਠੀਕ ਹੋਣਾ।
ਫਿਰ ਤੁਸੀਂ ਗੰਦਾ ਪਾਣੀ ਪੀਓਗੇ?
ਹਾਂ, ਅਸੀਂ ਗੰਦਾ ਅਸੀਂ ਗੰਦਾ ਪਾਣੀ ਪੀਏ। ਮੈਂ ਕਿਹਾ ਅਸੀਂ ਪਾਣੀ ਕਿੱਥੋਂ ਦੀ ਪੀਏ? ਕਹਿੰਦੇ ਇਹ ਨਹੀਂ ਮੈਨੂੰ ਪਤਾ, ਕਹਿੰਦਾ।
ਬਿੱਲ ਲੈਣ ਬਿੱਲ ਲੈਣ ਆਉਂਦੇ ਜੀ ਉਹ?
ਬਿੱਲ ਲੈਣ ਆਉਂਦੇ ਆ ਜੀ।
ਤੇ ਤੁਸੀਂ ਪੁੱਛੇ ਨਹੀਂ, ਬਿੱਲ ਲੈਣ ਆ ਜਾਂਦੇ, ਪਾਣੀ ਕਿਉਂ ਨਹੀਂ ਦਿੰਦੇ ਸਾਨੂੰ?
ਤੇ ਅੱਜ ਮੈਂ ਇਹੀ ਜਵਾਬ ਦੇਣਾ ਤਾਂ ਆਇਆ ਨਹੀਂ ਹੈਗਾ। ਮੈਂ ਇਹਨੂੰ ਪੁੱਛਣਾ ਤਾਂ ਵੀ ਅਸੀਂ ਬਿੱਲ ਲੈਣ ਆ ਜਾਂਦੇ ਆ ਨਾ, ਤਾਂ ਸਾਨੂੰ ਪਾਣੀ ਅਸੀਂ ਕਿੱਥੋਂ ਪੀਏ? ਅਸੀਂ ਸਮਾਧੀ ਤੇ ਪਾਣੀ ਲੈ ਕੇ ਪੀਆ ਕਰਦੇ ਹੈ।
ਜੇ ਕੋਈ ਬਿਮਾਰ ਹੋ ਗਿਆ, ਇਲਾਜ ਕੌਣ ਕਰਾਏਗਾ ਫਿਰ?
ਇਹ ਨਹੀਂ ਸਾਡਾ।
ਪੁੱਛੋਗੇ ਤੁਸੀਂ, ਜੇ ਬਿਮਾਰ ਹੋ ਗਿਆ ਇਲਾਜ ਕੌਣ ਕਰਾਵੇਗਾ ਜੀ ਫਿਰ?
ਹਾਂ, ਪੁੱਛੂਗੇ।
ਭਗਵੰਤ ਮਾਨ ਨੂੰ ਕਹਿ ਦਿਓ ਜੀ ਜੋ ਕਹਿਣਾ ਹੈ। ਇੱਕ ਵਾਰ ਵੱਡੇ ਦਾਅਵੇ ਕੀਤੇ ਸੀ, ਵਾਅਦੇ ਕੀਤੇ ਸੀਗੇ ਜੀ।
ਭਗਵੰਤ ਮਾਨ ਨੇ ਵਾ- ਵਾਅਦੇ ਕੀਤੇ, ਸਾਡੇ ਕਿਹੜੇ ਵਾਅਦੇ ਪੂਰੇ ਕੀਤੇ? ਸਾਨੂੰ ਪਾਣੀ ਪੀਣ ਨੂੰ ਨਹੀਂ, ਵਾਅਦੇ ਤਾਂ ਕਿਹਾ ਨਹੀਂ ਪੂਰੇ ਕਰਨੇ। ਸਾਨੂੰ ਪਾਣੀ ਨਹੀਂ ਪੀਣ ਨੂੰ, ਖੇਤ ਡੁੱਬਣ ਨੂੰ ਪਾਣੀ ਸਾਨੂੰ ਬਥੇਰਾ ਏ, ਬੱਚੇ ਰੋਜ਼ ਡੁੱਬ ਰਹੇ ਆ, ਪਰ ਸਾਨੂੰ ਪੀਣ ਨੂੰ ਪਾਣੀ ਨਹੀਂ ਹੈਗਾ।
ਕੀ ਬਾਤ ਹੈ ਮਤਲਬ।
ਹੂੰ ਮੈਂ
ਸਰਪੰਚ ਸਾਹਿਬ, ਪਿੰਡ 'ਚ ਪਾਣੀ ਦੀ ਸਮੱਸਿਆ ਹੈ ਜੀ, ਕਿਉਂ ਨਹੀਂ ਹੱਲ ਕਰਵਾ ਰਹੇ ਤੁਸੀਂ?
ਮੇਰੀ ਵਾਈਫ ਸੋਨੀਆ ਰਾਣੀ ਪਿੰਡ ਮੇਘਪੁਰ ਤੋਂ ਸਰਪੰਚ ਹੈ ਜੀ। ਅਸੀਂ ਇਸ ਸਮੱਸਿਆ ਬਾਰੇ ਬਹੁਤ ਜ਼ਿਆਦਾ ਹੈ, ਉਹਨਾਂ ਨੂੰ ਜੇਈ ਸਾਹਿਬ ਨੂੰ ਘੱਟੋ ਘੱਟ ਸੌ ਫੋਨ ਕਰ ਦਿੱਤਾ ਵਾ ਜੀ। ਸਾਡੀ ਅਜੇ ਤੱਕ ਕੋਈ ਸੁਣਾਈ ਨਹੀਂ ਹੋਈ। ਜਿਹੜਾ ਫਿਟਰ ਅਮਰਜੀਤ, ਇਹਨੂੰ ਬਹੁਤ ਫੋਨ ਕੀਤੇ, ਕਿਸੇ ਨੇ ਸਾਡੀ ਸੁਣਾਈ ਨਹੀਂ ਕੀਤੀ ਜੀ।
ਕੀ ਕਹਿੰਦੇ, ਜਵਾਬ ਕੀ ਦਿੰਦੇ ਆ?
ਬਸ ਜਵਾਬ ਇਹੀ ਦਿੰਦੇ ਸਾਡੇ ਕੋਲ, ਕਹਿੰਦੇ ਲੇਬਰ ਹੈ ਨਹੀਂ, ਲੇਬਰ ਹੈ ਨਹੀਂ, ਲੇਬਰ ਹੈ ਨਹੀਂ। ਜਿੰਨੀ ਵਾਰੀ ਅਸੀਂ ਫੋਨ ਕਰਦੇ ਸਾਨੂੰ ਟਾਲਾ ਕਰ ਦਿੰਦੇ, ਸਰਪੰਚ ਸਾਹਿਬ ਅੱਜ ਹੋ ਜਾਣਾ, ਸਰਪੰਚ ਸਾਹਿਬ ਕੱਲ ਹੋ ਜਾਣਾ। ਕੋਈ ਨਹੀਂ ਜੀ ਸੁਣਾਈ ਕਰੇਗਾ। ਤੇ ਡੇਢ ਮਹੀਨੇ ਤੋਂ ਅੱਜ ਸਾਨੂੰ ਇਹ ਕਦਮ ਤਾਂ ਚੱਕਣਾ ਪਿਆ ਜਦ ਸਾਡੀ ਸੁਣਾਈ ਨਹੀਂ ਹੋਈ।
ਲੋਕ ਗੰਦਾ ਪਾਣੀ ਪੀ ਰਹੇ ਆ?
ਹਾਂ ਬਿਲਕੁਲ, ਇਹ ਡੇਢ ਇਹ ਅੱਜ ਦੀ ਸਮੱਸਿਆ ਨਹੀਂ ਹੈ, ਡੇਢ ਮਹੀਨੇ ਤੋਂ। ਇੱਕ ਸਭ ਤੋਂ ਜ਼ਿਆਦਾ ਸਮੱਸਿਆ ਸਾਨੂੰ ਜਿਹੜਾ ਪਿੰਡ ਮੇਘਪੁਰ ਹੈ, ਦੋ ਵਾਰਡਾਂ 'ਚ ਹੈ, ਵਾਰਡ ਨੰਬਰ ਇੱਕ ਹਰੀਜਨ ਬਸਤੀ ਤੇ ਵਾਰਡ ਨੰਬਰ ਚਾਰ। ਜਿਹੜੀ ਵਾਰਡ ਨੰਬਰ ਚਾਰ ਰਾਜ ਰਾਜਪੂਤ ਬਸਤੀ ਹੈ ਲੰਬੜਾਂ ਦੀ, ਉਹਦੇ ਵਿੱਚ ਇੱਕ ਬਾਲ ਬੰਦ ਕਰਨੇ ਕਰਕੇ ਪਾਣੀ ਨਹੀਂ ਚੜ੍ਹਦਾ। ਉਹ ਮੇਨ ਜਿਹਨਾਂ ਦਾ ਜਿਹੜਾ ਜੋ ਵੀ ਆਪਣਾ ਇਹਨਾਂ ਦਾ ਪਾਣੀ ਛੱਡਣ ਵਾਲਾ ਹੈਗਾ ਏ, ਉਹ ਪਾਣੀ ਦਾ ਇੱਕ ਬਾਲ ਖੋਲਣੇ ਦੀ ਅਣਗਹਿਲੀ ਸਿਰਫ ਗਰਮੀਆਂ 'ਚ ਦਸ ਪੰਦਰਾਂ ਦਿਨ ਉਸ ਬੰਦੇ ਨੇ ਬਾਲ ਖੋਲਿਆ, ਮੁੜ ਕੇ ਉਹ ਬਾਲ ਖੋਲਣ ਵੀ ਨਾ ਆਣੇ ਆਂਦੇ ਜੀ। ਦੋ ਟਾਈਮ ਸਿਰਫ ਬਾਲ ਖੋਲਣਾ, ਇੱਕ ਸਵੇਰੇ ਇੱਕ ਸ਼ਾਮੀ। ਇਸ ਕਰਕੇ ਜਿਹੜੇ ਉਹ ਤੀਹ ਘਰ ਹੈ, ਉਹਨਾਂ ਨੂੰ ਬਿਲਕੁਲ ਪਾਣੀ ਨਹੀਂ ਚੜ ਰਿਹਾ ਤੇ ਬਾਕੀ ਜਿਹੜੇ ਇੱਧਰ ਵਾਲੀ ਘਰ ਹੈ, ਇਹਨਾਂ ਨੂੰ ਇਸ ਜਦੋਂ ਜ਼ਿਆਦਾ ਲੀਕ ਹੋਏ ਪਾ, ਹੁਣ ਤਾਂ ਦੋਨਾਂ ਵਾਰਡਾਂ 'ਚ ਬਿਲਕੁਲ ਪਾਣੀ ਨਹੀਂ ਆ ਰਿਹਾ, ਚਾਰ ਨੰਬਰ ਤੇ ਇੱਕ ਨੰਬਰ ਜੀ। ਅਸੀਂ ਤਾਂ ਇਹਨਾਂ ਨੂੰ ਬਹੁਤ, ਰੋਹਿਤ ਜੀ ਜੇਈ ਸਾਹਿਬ ਨੂੰ ਬਹੁਤ ਵਾਰੀ ਫੋਨ ਕੀਤਾ, ਰੋਜ਼ ਲਾਰੇ ਲੱਪੇ ਰੋਜ਼। ਜੇਈ ਨੂੰ ਅਮਰਜੀਤ ਨੂੰ ਬਹੁਤ ਜ਼ਿਆਦਾ ਕਿਹਾ, ਲੋਕਲ ਬੰਦੇ ਕਰਕੇ ਵੀ ਅਸੀਂ ਇਹਨਾਂ ਨੂੰ ਬੜੀਆਂ ਗੁਹਾਰਾਂ ਲਾਈਆਂ ਵੀ ਤੁਸੀਂ ਲੋਕਲ ਹੈ ਭਾਜੀ, ਕਰਾਓ, ਜੇ ਸਾਡਾ ਸਾਥ ਚਾਹੀਦਾ ਕੋਈ ਤਾਂ ਅਸੀਂ ਸਾਥ ਦੇਣ ਨੂੰ ਤਿਆਰ ਹੈ, ਤੁਸੀਂ ਠੀਕ ਤਾਂ ਕਰੋ ਇਹਨਾਂ ਨੂੰ। ਪਰ ਇਹਨੀ ਸਾਡੀ ਕੋਈ ਨਹੀਂ ਸੁਣੀ ਜੀ।
ਤੁਸੀਂ ਸਾਨੂੰ ਦੱਸਿਆ ਕਿ ਪਾਈਪਾਂ ਟੁੱਟੀਆਂ ਕਿਉਂ, ਇੱਕ ਕਾਰਨ ਤੁਸੀਂ ਸਾਨੂੰ ਥੋੜੀ ਦੇਰ ਪਹਿਲਾਂ ਦੱਸਿਆ, ਕੀ ਕਾਰਨ ਸੀਗਾ ਉਹ ਵੀ ਦੱਸ ਦਿਓ।
ਇਹ ਜਿਹੜਾ ਪੈਪ ਦਾ ਕਾਰਨ ਹੈ ਜੀ, ਜਦ ਇਹ ਪੈਪ ਹੈਗੀ ਸਿਰਫ ਤਿੰਨ ਫੁੱਟ ਭਾਜੀ, ਹੁਣ ਜਿੱਦਾਂ ਇੱਧਰ ਨੂੰ ਟਰੈਕਟਰ ਟਰੈਲੀਆਂ ਵੀ ਜਾਂਦੇ ਆ ਉੱਪਰ ਨੂੰ।